ਜੀ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਤੇ ਆਪਾਂ ਕਰਾਉਣਾ ਤੁਹਾਨੂੰ ਦਰਸ਼ਨ, ਤੇ ਦਰਸ਼ਨ ਕਰਾ ਕੇ, ਮੱਥਾ ਟੇਕ ਕੇ ਤੇ ਫਿਰ ਆਪਾਂ ਕੁਝ ਖਾਵਾਂਗੇ, ਖਾ ਪੀ ਕੇ ਰੋਟੀ, ਤੇ ਫਿਰ ਆਉਂਦੇ ਰੂਮ 'ਚ ਦੁਬਾਰਾ। ਚਲੋ। ਇੱਧਰ ਜੋੜਾ ਘਰ ਬਣਿਆ ਹੋਇਆ ਜੀ। ਇਹ ਗੇਟ ਨੰਬਰ 3 ਆ ਸ੍ਰੀ ਮੁਕਤਸਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦਾ। ਜੀ ਆਪਾਂ ਆਏ ਸੀਗੇ ਟੁੱਟੀ ਗੰਢੀ ਸ੍ਰੀ ਮੁਕਤਸਰ ਸਾਹਿਬ ਤੇ ਆਪਾਂ ਆਏ ਆ ਗੁਰਦੁਆਰਾ ਸਾਹਿਬ ਤੇ ਤੁਹਾਨੂੰ ਦਿਖਾਉਂਦੇ ਆ। ਇਤਿਹਾਸ ਗੁਰਦੁਆਰਾ ਸ੍ਰੀ ਤੰਬੂ ਸਾਹਿਬ। ਇਸ ਜਗ੍ਹਾ ਤੇ ਸਿੰਘਾਂ ਦਾ ਕੈਂਪ ਸੀ। ਇੱਥੇ ਹੀ ਸਿੰਘਾਂ ਨੇ ਦੁਸ਼ਮਣਾਂ ਫੌਜਾਂ ਨੂੰ ਭੁਲੇਖਾ ਪਾਉਣ ਲਈ ਢਾਬ ਦੇ ਕੰਢੇ ਤੇ ਉੱਗੀਆਂ ਹੋਈਆਂ ਝਾੜੀਆਂ ਤੇ ਕਰੀਰਾਂ ਉੱਪਰ ਆਪਣੇ ਬਸਤਰ, ਚਾਦਰੇ ਅਤੇ ਕਛਹਿਰੇ ਵਗੈਰਾ ਪਾ ਕੇ ਤੰਬੂਆਂ ਦਾ ਰੂਪ ਦਿੱਤਾ ਸੀ। ਗੁਰੂ ਜੀ ਦੀ ਜੰਗ ਤੋਂ ਬਾਅਦ ਜਦ ਦੂਜੀ ਵਾਰ ਰਾਣੇ ਦੀ ਢਾਬ ਤੇ ਪਹੁੰਚੇ ਤਾਂ ਸਤਿਗੁਰੂ ਜੀ ਦਾ ਤੰਬੂ ਵੀ ਇਸ ਸਥਾਨ ਤੇ ਲੱਗਿਆ ਸੀ। ਬਿਲਕੁਲ ਇਸ ਦੇ ਨਾਲ ਗੁਰਦੁਆਰਾ ਮਾਤਾ ਭਾਗ ਕੌਰ ਜੀ ਦਾ ਹੈ। ਉਹ ਨਾਲ ਵਾਲਾ ਗੁਰਦੁਆਰਾ ਮਾਤਾ ਭਾਗ ਕੌਰ ਦਾ ਹੈ ਤੇ ਇਹ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਤੰਬੂ ਲਾਇਆ ਸੀ ਆਪਣਾ। ਤੇ ਪਹਿਲਾਂ ਸਿੰਘਾਂ ਨੇ ਦੁਸ਼ਮਣਾਂ ਨੂੰ ਭੁਲੇਖਾ ਦੇਣ ਦੇ ਲਈ ਆਪਣੇ ਕਛਹਿਰੇ ਦੇ ਕੱਪੜੇ ਜੋ ਵੀ ਸੀਗੇ, ਚਾਦਰੇ ਵਗੈਰਾ, ਉਹ ਕਰੀਰਾਂ ਦੇ ਉੱਪਰ ਟੰਗ ਕੇ ਤੰਬੂ ਬਣਾ ਦਿੰਦੇ ਸੀ ਵੀ ਉਹਨਾਂ ਨੂੰ ਭੁਲੇਖਾ ਪੈ ਜੇ। ਇਹ ਹੈ ਜੀ ਉਹ ਸਥਾਨ। ਇਸ ਸਾਈਡ ਜੋ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਇਹ ਮਾਤਾ ਭਾਗ ਕੌਰ ਜੀ ਦਾ ਹੈ।
ਗੁਰਦੁਆਰਾ ਸਾਹਿਬ ਦੇ ਚਾਰੇ ਪਾਸੇ ਇਦਾਂ ਬਰਾਂਡੇ ਬਣੇ ਹੋਏ ਨੇ ਬੈਠਣ ਲਈ, ਤੁਰਨ ਲਈ, ਤੇ ਆਹ ਵਿਚਾਲੇ ਸਰੋਵਰ ਆ, ਬਹੁਤ ਵੱਡਾ ਸਰੋਵਰ ਬਣਿਆ ਹੋਇਆ ਹੈਗਾ। ਮੇਨ ਦਰਬਾਰ ਸਾਹਿਬ ਇਹ ਆ ਗਿਆ। ਬਾਕੀ ਉਹ ਤੁਹਾਨੂੰ ਦਿਖਾਏ ਸੀਗੇ ਮਾਤਾ ਭਾਗ ਕੌਰ ਜੀ ਦਾ ਗੁਰਦੁਆਰਾ ਤੇ ਤੰਬੂ ਵਾਲਾ ਗੁਰਦੁਆਰਾ ਆ ਗਿਆ ਉਹ ਇੱਕ, ਤੇ ਮੇਨ ਦਰਬਾਰ ਸਾਹਿਬ ਇਹ ਆ ਗਿਆ। ਇੱਧਰ ਦਰਬਾਰ ਸਾਹਿਬ ਦੇ ਨਾਲ ਹੀ ਆਹ ਕੜਾਹ ਪ੍ਰਸ਼ਾਦ ਦੀ ਦੇਗ ਕੀਤੀ ਜਾਂਦੀ ਆ। ਇੱਥੋਂ ਉੱਪਰ ਦੀ ਆਣਾ, ਉੱਪਰ ਦੀ ਵੀ ਤੇ ਨਹੀਂ ਆ ਨੀਚੋਂ ਦੀ ਵੀ ਰਸਤਾ ਹੈਗਾ। ਇਹ ਹੈ ਜੀ ਇੱਥੋਂ ਦਾ ਇਤਿਹਾਸ ਟੁੱਟੀ ਗੰਢੀ ਦਾ ਤੇ ਮੁਕਤਸਰ ਸਾਹਿਬ ਨਾਂ ਰੱਖਣ ਦਾ ਇਤਿਹਾਸ ਹੈ ਇਹ। ਇਸ ਬਣ ਨਾਲ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ, ਇਹ ਉਹ ਸਥਾਨ ਹੈ। ਆਪਾਂ ਆ ਗਏ ਸੀਗੇ ਜੀ ਲੰਗਰ ਹਾਲ 'ਚ ਤੇ ਮੱਥਾ ਟੇਕ ਆਂਦਾ। ਲੰਗਰ ਖਾਣ ਬਹਿਨੇ ਆ, ਬਸ ਲੰਗਰ ਖਾ ਕੇ ਫਿਰ ਆਪਾਂ ਕਮਰੇ ਚੱਲਦੇ ਆ। 3 ਨੰਬਰ ਗੇਟ ਤੋਂ ਜਦੋਂ ਆਪਾਂ ਐਂਟਰ ਹੁੰਨੇ ਆ ਜੀ ਗੁਰਦੁਆਰਾ ਸਾਹਿਬ ਨੂੰ, ਤਾਂ 3 ਨੰਬਰ ਗੇਟ ਵਾਲੀ ਸਾਈਡ ਹੀ ਪਾਰਕਿੰਗ ਮਿਲਦੀ ਹੈ ਤੁਹਾਨੂੰ ਤੇ ਇੱਧਰਲੀ ਸਾਈਡ ਹੀ ਸਰਾਂ ਬਣੀ ਹੋਈ ਆ। ਜੇ ਤੁਸੀਂ ਹੋਰ ਗੇਟ ਜਾਓਗੇ ਤਾਂ ਉੱਥੇ ਤੁਹਾਡੀ ਗੱਡੀ ਬਾਹਰ ਹੀ ਲੱਗੂਗੀ ਤੇ ਉੱਥੇ ਲੋਕਲ ਦੇ ਲੋਕ ਆਉਂਦੇ ਨੇ, ਬਾਕੀ ਸਾਰੇ ਮੱਥਾ ਟੇਕਣ ਉੱਧਰ ਦੀ। ਬਸ ਇਹ 3 ਨੰਬਰ ਗੇਟ ਤੇ ਫਿਰ ਘੁੰਮ ਕੇ ਆਉਣਾ ਪੈਂਦਾ ਨਹੀਂ ਦੁਬਾਰੇ। 3 ਨੰਬਰ ਵਾਲੇ ਗੇਟ ਸਾਈਡ ਦੀ ਆਵੇ ਤੇ ਇੱਧਰ ਆ ਪਿੱਛੇ ਪਾਰਕਿੰਗ ਰਹੇਗੀ ਤੇ ਆਹ ਸਰਾਂ ਬਣੀ ਹੋਈ ਆ ਅੱਗੇ। ਆਹ ਜਿਹੜੀ ਵੱਡੀ ਬਿਲਡਿੰਗ ਬਣੀ ਹੋਈ ਹੈ, ਇਹ ਸਾਰੀ ਏਸੀ ਰੂਮਾਂ ਦੀ ਆ ਤੇ ਆਹ ਨਾਰਮਲ ਆ ਗਏ ਜਿਹੜੇ ਆਹ ਸਾਈਡ ਨੇਗੇ। ਜੇ ਏਸੀ ਰੂਮ ਲੈਣਾ, ਏਸੀ ਵੀ ਮਿਲ ਜੂਗਾ ਤੇ ਜੇ ਸਿੰਪਲ ਲੈਣਾ, ਸਿੰਪਲ ਵੀ ਮਿਲ ਜੂਗਾ। ਆਹ ਵਿਚਾਲੇ ਛੋਟਾ ਜਿਹਾ ਪਾਰਕ ਬਣਿਆ ਹੋਇਆ ਹੈਗਾ।